ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 332 ਤੇ ਇੱਕ ਸ਼ਬਦ ਸੁਭਾਈਮਾਨ ਹੈ, ਜੀਵਤ ਪਿਤਰ ਨਾ ਮਾਨੇ ਕੋਊ, ਮੂਏ ਸਿਰਾਧ ਕਰਾਹੀ, ਪਿਤਰ ਵੀ ਬਪਰੇ ਕਹੋ ਕਿਉ ਪਾਵੇ, ਕਉਆ ਕੂਕਰ ਖਾਹੀ। ਮੋਕੋ ਕੁਸਲ ਬਤਾਵੋ ਕੋਈ, ਕੁਸਲ ਕੁਸਲ ਕਰਤੇ ਜਗ ਬਿਨਸੇ, ਕੁਸਲ ਵੀ ਕੈਸੇ ਹੋਈ। ਰਹਾਉ। ਸਾਧ ਸੰਗਤ ਜੀ, ਸਾਰਾ ਸੰਸਾਰ ਇੱਕ ਵਿਅਕਤੀਗਤ ਘਰ ਪਰਿਵਾਰ ਤੋਂ ਲੈ ਕੇ ਸਾਰਾ ਸੰਸਾਰ ਸੁੱਖ ਚਾਹੁੰਦਾ ਹੈ, ਪਰ ਇਹ ਗਲਤ ਦਿਸ਼ਾ ਵੱਲ ਚਲਾ ਜਾਂਦਾ ਹੈ, ਜਿੱਧਰ ਸੁੱਖ ਨਹੀਂ, ਜਿੱਧਰ ਦੁੱਖ ਹੀ ਦੁੱਖ ਨੇ। ਇਸੇ ਲਈ ਬਾਬਾ ਫਰੀਦ ਜੀ ਨੇ ਕਿਹਾ ਏ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ, ਦੁੱਖ ਸਬਾਇ ਜਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਤੋ ਸਾਧ ਸੰਗਤ ਜੀਓ, ਪਹਿਲੀਆਂ ਪੰਕਤੀਆਂ ਨੇ ਜੀਵਤ ਪਿਤਰ ਨਾ ਮਾਨੇ ਕੋਊ। ਆਪ ਜੀ ਸਮਝ ਗਏ ਹੋਵੋਗੇ ਕਿ ਅੱਜ ਮੈਂ ਇਸ ਸ਼ਬਦ ਦੀ ਚੋਣ ਕਿਉਂ ਕੀਤੀ ਹੈ। ਹਿੰਦੂ ਧਰਮ ਦੀ ਰੀਤੀ ਦੇ ਮੁਤਾਬਕ ਅੱਜ ਸਰਾਧ ਦਾ ਅਖੀਰਲਾ ਦਿਨ ਹੈ। ਸਾਧ ਸੰਗਤ ਜੀ, ਮੈਂ ਬੇਨਤੀ ਕਰਾਂਗਾ ਇਹ ਜਰਾ ਸ਼ਾਂਤੀ ਦਾ ਦਾਨ ਬਖਸ਼ੋ ਜੀ, ਥੋੜ੍ਹਾ ਜਿਹਾ ਸਮਾਂ ਹੈ ਆਪਣੇ ਕੋਲ, ਉਸ ਨੂੰ ਜਰਾ ਆਰਾਮ ਦੇ ਨਾਲ ਅਸੀਂ ਸਰਵਣ ਕਰੀਏ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਆਪਣੇ ਮਾਂ-ਬਾਪ ਜੋ ਘਰ ਦੇ ਵਿੱਚ ਵਿਲਕਦੇ ਨੇ, ਤੜਫਦੇ ਨੇ, ਪਰ ਧੀਆਂ ਤੇ ਪੁੱਤ ਉਹਨਾਂ ਦੀ ਸਾਰ ਸੰਭਾਲ ਜਿਉਂਦਿਆਂ ਨਹੀਂ ਕਰਦੇ, ਜਦ ਕਿ ਉਹਨਾਂ ਦੀ ਸਾਰ ਸੰਭਾਲ ਜਿਉਂਦਿਆਂ ਕਰਨੀ ਚਾਹੀਦੀ ਏ। ਪਰ ਜਦੋਂ ਉਹ ਮਰ ਜਾਂਦੇ ਨੇ ਤਾਂ ਮਰਿਆਂ ਹੋਇਆਂ ਦੇ ਨਿਮਿਤ ਫਿਰ ਉਹ ਕੀ ਕਰਦੇ ਨੇ? ਸਰਾਧ। ਤੇ ਉਹ ਸਰਾਧ ਜਿਹੜੇ ਨੇ ਇਸ ਅੱਸੂ ਦੇ ਮਹੀਨੇ ਵਿੱਚ ਆਉਂਦੇ ਨੇ। ਸਰਾਧ ਵੀ ਚਾਰ ਤਰ੍ਹਾਂ ਦੇ ਹੁੰਦੇ ਨੇ, ਜਿਸ ਤਰ੍ਹਾਂ ਕਿ ਆ ਜਿਵੇਂ ਹੁਣ ਇਸ ਮਹੀਨੇ ਦੇ ਵਿੱਚ ਸਰਾਧ ਆਉਂਦੇ ਨੇ 15 ਦਿਨਾਂ ਵਾਸਤੇ, ਪੰਡਤਾਂ ਨੂੰ, ਬ੍ਰਾਹਮਣਾਂ ਨੂੰ ਲੋਕ ਘਰਾਂ ਦੇ ਵਿੱਚ ਬੁਲਾ ਕੇ ਮਰਿਆਂ ਹੋਇਆਂ ਦੇ ਨਿਮਿਤ ਭੋਜਨ ਛਕਾਉਂਦੇ ਨੇ ਤੇ ਬਸਤਰ ਵੀ ਦਿੰਦੇ ਨੇ ਤੇ ਪੈਸੇ ਵੀ ਦਿੰਦੇ ਨੇ, ਤਾਂ ਕਿ ਸਾਡੇ ਮਰੇ ਹੋਏ ਪਿਤਰਾਂ ਦੇ ਕੋਲ ਪਹੁੰਚ ਸਕੇ। ਤੇ ਇਸੇ ਤਰ੍ਹਾਂ ਇੱਕ ਉਹ ਸਰਾਧ ਨੇ ਜੋ ਨਿੱਤ ਕੀਤੇ ਜਾਂਦੇ ਨੇ ਰੋਜ਼, ਜਿਵੇਂ ਕਿ ਆਏ ਦੇਵਤਿਆਂ ਨੂੰ ਪਾਣੀ ਆਦਿਕ ਦਾਨ ਕਰਦੇ ਨੇ ਨਾ, ਇਹ ਨਿੱਤ ਦਾ ਸਰਾਧ ਹੈ। ਇੱਕ ਉਹ ਸਰਾਧ ਹੁੰਦਾ ਹੈ ਜਿਸ ਦਿਨ ਮਨੁੱਖ ਦੀ ਮੌਤ ਹੁੰਦੀ ਹੈ। ਇੱਕ ਉਹ ਸਰਾਧ ਹੁੰਦਾ ਹੈ ਜਿਹੜੇ ਅਮਾਵਸ ਤੇ ਹੋਰ ਪੁਰਬਾਂ ਦੇ ਉੱਪਰ ਖਾਸ ਖਾਸ ਦਿਨਾਂ ਦੇ ਵਿੱਚ ਮਰਿਆਂ ਦੇ ਨਿਮਿਤ ਭੋਜਨ ਛਕਾਇਆ ਜਾਂਦਾ ਹੈ। ਸਾਧ ਸੰਗਤ ਜੀ, ਚੇਤੇ ਰੱਖਣਾ, ਇਹ ਪੂਰਨਮਾਸੀ ਹੋਵੇ ਜਾਂ ਅਮੱਸਿਆ ਹੋਵੇ, ਇਹਨਾਂ ਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ। ਪਰ ਅਸੀਂ ਗੁਰਦੁਆਰਿਆਂ ਦੇ ਵਿੱਚ ਬੈਠ ਕੇ ਕਹਿ ਦਿੰਦੇ ਹਾਂ, ਅੱਜ ਮੱਸਿਆ ਦਾ ਪਵਿੱਤਰ ਦਿਨ ਹੈ, ਅੱਜ ਪੂਰਨਮਾਸੀ ਦਾ ਪਵਿੱਤਰ ਦਿਨ ਹੈ। ਸੱਚ ਜਾਣਿਓ, ਇੱਕ ਲੋਕਲ ਗੁਰਦੁਆਰਿਆਂ ਦੇ ਵਿੱਚ ਤਾਂ ਇਹ ਕੀਤਾ ਜਾਂਦਾ ਹੈ, ਪਰ ਇਤਿਹਾਸਕ ਗੁਰਦੁਆਰਾ ਜੋ ਨੈਣੀਤਾਲ ਦੇ ਵਿੱਚ ਹੈ, ਉੱਤਰਾਖੰਡ ਵਿੱਚ ਪੈਂਦਾ ਹੈ, ਗੁਰਦੁਆਰਾ ਨਾਨਕ ਮਤਾ ਸਾਹਿਬ, ਉੱਥੇ ਅੱਜ ਵੀ ਬੜੀ ਵੱਡੀ ਪੱਧਰ ਤੇ ਮੱਸਿਆ ਦਾ ਮੇਲਾ ਲੱਗਦਾ ਤੇ ਲੋਕ ਕਥਾ ਕੀਰਤਨ ਸੁਣਨ ਘੱਟ ਜਾਂਦੇ ਨੇ, ਪਰ ਉਸ ਮੇਲੇ ਦੇ ਵਿੱਚ ਘੁੰਮਣ ਫਿਰਨ ਲਈ ਜ਼ਿਆਦਾ ਜਾਂਦੇ ਨੇ। ਤੋ ਸਾਧ ਸੰਗਤ ਜੀ, ਇਹ ਚੇਤੇ ਰੱਖਣਾ, ਮੱਸਿਆ ਪੂਰਨਮਾਸੀ ਕੋਈ ਸਾਡੇ ਵਾਸਤੇ ਵਿਸ਼ੇਸ਼ ਦਿਨ ਨਹੀਂ ਨੇ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੇ ਚਿੱਤ, ਜਿਤ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਬਲਰੀ ਰੋਈ। ਸਾਡੇ ਲਈ ਉਹ ਦਿਨ ਸਫਲਾ ਜਿਸ ਦਿਨ ਅਸੀਂ ਗੁਰੂ ਨਾਲ ਜੁੜਦੇ ਹਾਂ, ਗੁਰੂ ਦੀ ਬਾਣੀ ਗਾਉਂਦੇ ਹਾਂ, ਗੁਰੂ ਦੀ ਬਾਣੀ ਸੁਣਦੇ ਹਾਂ। ਤਾਂ ਸਾਧ ਸੰਗਤ ਜੀ, ਜੀਵਤ ਪਿਤਰ ਨਾ ਮਾਨੇ ਕੋਊ, ਜਿਉਂਦਿਆਂ ਨੂੰ ਕੋਈ ਮੰਨਦਾ ਨਹੀਂ। ਇਹ ਹੁਣ ਬਣਾਈ ਹੋਈ ਪ੍ਰਣਾਲੀ ਕਿਸ ਦੀ ਹੈ? ਸਾਧ ਸੰਗਤ ਜੀ, ਇਹ ਬ੍ਰਾਹਮਣ ਦੀ ਬਣਾਈ ਹੋਈ ਰੀਤੀ ਹੈ। ਦਾਨ ਵਾਸਤੇ ਉਸਨੇ ਆਪਣੇ ਸਾਰੇ ਦਰਵਾਜ਼ੇ ਖੋਲ੍ਹੇ ਨੇ ਕਿ ਇੱਧਰੋਂ ਵੀ ਦਾਨ ਮੇਰੇ ਕੋਲ ਆਵੇ, ਇੱਧਰੋਂ ਵੀ ਆਵੇ, ਉੱਧਰੋਂ ਵੀ ਆਵੇ, ਇੱਧਰੋਂ ਵੀ ਆਵੇ, ਸਾਰੇ ਪਾਸੇ ਤੋਂ ਦਾਨ ਮੇਰੇ ਕੋਲ ਆਵੇ, ਮੇਰੀਆਂ ਝੋਲੀਆਂ ਭਰ ਜਾਵਣ, ਮੇਰੇ ਘਰ ਭਰ ਜਾਵਣ, ਮੇਰੀਆਂ ਕੋਠੀਆਂ ਬਣ ਜਾਣ, ਮੇਰੇ ਬੰਗਲੇ ਬਣ ਜਾਣ, ਮੇਰੇ ਕੋਲ ਜ਼ਮੀਨ ਤੇ ਜਾਇਦਾਦ ਹੋ ਜਾਵੇ, ਸਭ ਕੁਝ ਮੇਰੇ ਕੋਲ ਹੋ ਜਾਵੇ। ਪਰ ਅਛੂਤਾਂ ਵਾਸਤੇ ਉਸਨੇ ਸਦਾ ਲਈ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਨੇ। ਆਖੋ ਧੰਨ ਗੁਰੂ ਨਾਨਕ ਪਾਤਸ਼ਾਹ, ਤੂੰ ਸਾਡੇ ਵਾਸਤੇ ਸਾਰੇ ਦਰਵਾਜ਼ੇ ਖੋਲ੍ਹ ਦਿੱਤੇ ਨੇ। ਇਹ ਗੁਰੂ ਨਾਨਕ ਪਾਤਸ਼ਾਹ ਦੀਆਂ ਰਹਿਮਤਾਂ ਨੇ, ਬਖਸ਼ਿਸ਼ਾਂ ਨੇ। ਸਾਧ ਸੰਗਤ ਜੀ, ਮੈਂ ਇੱਕ ਉਦਾਹਰਣ ਦੇ ਰਿਹਾ, ਵੈਸੇ ਇਸ ਤਰ੍ਹਾਂ ਦਾ ਇਤਿਹਾਸ ਸਾਰੀ ਦੁਨੀਆ ਦੇ ਵਿੱਚ, ਸਾਡੇ ਖਾਸ ਕਰਕੇ ਸਾਡੇ ਹਿੰਦੁਸਤਾਨ ਵਿੱਚ ਭਰਿਆ ਹੋਇਆ ਕਿ ਇੱਕ ਵਿਚਾਰਾ ਗਰੀਬ ਜੱਟ ਸੀ, ਉਹਦੇ ਕੋਲੇ ਕੋਈ ਇਹੋ ਜਿਹੀਆਂ ਵਸਤਾਂ ਨਹੀਂ ਸਨ ਕਿ ਜੋ ਬ੍ਰਾਹਮਣ ਨੂੰ ਦਾਨ ਕਰ ਸਕਦਾ ਆਪਣੇ ਪਿੱਤਰਾਂ ਦੇ ਨਿਮਿਤ। ਤਾਂ ਉਹ ਕਿਧਰੋਂ ਵਿਚਾਰਾ ਜੁਗਾੜ ਕਰਕੇ ਇੱਕ ਗਊ ਲਿਆਇਆ ਤੇ ਬ੍ਰਾਹਮਣ ਦੀ ਨਜ਼ਰ ਉਧਰ ਪੈ ਗਈ ਤੇ ਸੋਚਣ ਲੱਗਾ, ਇਹ ਗਾਂ ਜਿਹੜੀ ਇਹਦੇ ਕੋਲ ਲੈਣੀ ਚਾਹੀਦੀ ਹੈ। ਉਹਦੇ ਘਰ ਚਲਾ ਗਿਆ, ਕਹਿਣ ਲੱਗਿਆ, ਜਿਹੜਾ ਤੇਰੇ ਪਿੱਤਰ ਹੈਗੇ ਨਾ, ਬਾਪ ਤੇ ਦਾਦੇ, ਉਹ ਤਾਂ ਬੇਤਰਣੀ ਨਦੀ ਦੇ ਉਰਵਾਰਲੇ ਕਿਨਾਰੇ ਤੇ ਬੈਠ ਕੇ ਰੋਈ ਜਾਂਦੇ ਨੇ, ਉਹਨਾਂ ਨੂੰ ਤਾਂ ਪਾਰ ਲੰਘਣ ਵਾਸਤੇ ਕੋਈ ਸਾਧਨ ਹੀ ਨਹੀਂ ਹੈ। ਤਾਂ ਉਹ ਜੱਟ ਨੇ ਪੁੱਛਿਆ, ਭਾਈ ਫਿਰ ਪਾਰ ਕਿਵੇਂ ਲੰਘੂ? ਤਾਂ ਕਹਿਣ ਲੱਗੇ, ਇਹ ਤੂੰ ਗਊ ਦਾਨ ਨਹੀਂ ਕੀਤੀ ਨਾ? ਕਹਿੰਦੇ ਨਹੀਂ। ਕਹਿਣ ਲੱਗੇ, ਚੰਗਾ ਫਿਰ ਗਊ ਦਾਨ ਕਰ, ਤਾਂ ਤੇਰੇ ਪਿੱਤਰ ਜਿਹੜੇ ਨੇ ਉਹ ਬੇਤਰਣੀ ਨਦੀ ਤੋਂ ਅਗਾਂਹ ਲੰਘ ਜਾਣਗੇ। ਤਾਂ ਉਹਨੇ ਕਿਹਾ, ਬਈ ਲੈ ਜਾ, ਮੇਰੇ ਪਿੱਤਰ ਨਹੀਂ ਰੋਣੇ ਚਾਹੀਦੇ, ਮੇਰੇ ਵੱਡੇ ਵਡੇਰਿਆਂ ਦੇ ਅੱਖਾਂ ਵਿੱਚੋਂ ਆਂਸੂ ਨਹੀਂ ਆਣੇ ਚਾਹੀਦੇ, ਤੂੰ ਲੈ ਜਾ।
ਉਹ ਲੈ ਗਿਆ। ਕੁਛ ਦਿਨ ਬਾਅਦ ਉਹਦੇ ਮਨ ਵਿੱਚ ਖਿਆਲ ਆਇਆ ਕਿ ਇੱਕ ਗੱਲ ਅੱਜ ਮੈਂ ਬ੍ਰਾਹਮਣ ਜੀ ਨੂੰ ਜਾ ਕੇ ਪੁੱਛਦਾ। ਬ੍ਰਾਹਮਣ ਜੀ ਦੇ ਕੋਲ ਚਲਾ ਗਿਆ, ਕਹਿਣ ਲੱਗੇ, ਜੀ ਜਿਹੜੇ ਮੇਰੇ ਪਿੱਤਰ ਸਨ ਉਹ ਬੇਤਰਨੀ ਨਦੀ ਤੋਂ ਪਾਰ ਲੰਘ ਗਏ? ਕਹਿੰਦੇ ਜੀ ਲੰਘ ਗਏ। ਕਹਿੰਦੇ ਹੁਣ ਤਾਂ ਵਾਪਸ ਨਹੀਂ ਆਉਂਦੇ? ਕਹਿੰਦੇ ਜੀ ਨਹੀਂ ਆਉਂਦੇ। ਹੁਣ ਤਾਂ ਉਹ ਰੁਦਨ ਨਹੀਂ ਕਰਦੇ? ਕਹਿੰਦੇ ਜੀ ਨਹੀਂ ਕਰਦੇ। ਤਾਂ ਫਿਰ ਕਹਿਣ ਲੱਗੇ, ਚੰਗਾ ਭਾਈ ਬ੍ਰਾਹਮਣਾ। ਉਹ ਗਊ ਖੋਲ ਕੇ ਫਿਰ ਲੈ ਆਇਆ। ਕਹਿੰਦੇ ਹੁਣ ਤਾਂ ਮੇਰੇ ਪਿੱਤਰ ਪਾਰ ਹੋ ਗਏ ਨੇ ਤੇ ਹੁਣ ਮੈਂ ਆਪਣੀ ਗਊ ਲੈ ਚੱਲਿਆ ਹਾਂ। ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਆਇਆ, ਕਨਕ ਕਾਮਨੀ ਹੈਵਰ ਗੈਵਰ ਬਹੁ ਵਿਧ ਦਾਨ ਦਾਤਾਰਾ, ਅੰਨ ਬਸਤਰ ਭੂਮ ਬਹੁ ਅਰਪੇ ਨੇ ਮਿਲੀਏ ਹਰ ਦੁਆਰਾ। ਇਹ ਬ੍ਰਾਹਮਣ ਨੇ ਇੱਥੋਂ ਤੱਕ ਮਤਲਬ ਜ਼ਿਆਦਤੀਆਂ ਕੀਤੀਆਂ ਹੋਈਆਂ ਨੇ, ਧਨ ਦੌਲਤ ਦੇ ਨਾਲ ਨਾਲ ਕਨਕ ਕਾਮਨੀ, ਸੋਨਾ ਤੇ ਕਾਮਣੀ ਨਾਮੇ ਔਰਤ ਵੀ ਇਹ ਦਾਨ ਵਿੱਚ ਮੰਗਦਾ। ਬਹੁ ਵਿਧ ਦਾਨ ਦਾਤਾਰਾ। ਮਹਾਰਾਜ ਕਹਿੰਦੇ ਨੇ ਤੂੰ ਜਿਤਨਾ ਮਰਜ਼ੀ ਬ੍ਰਾਹਮਣ ਨੂੰ ਦਾਨ ਦੇ ਲੈ, ਪਰ ਯਾਦ ਰੱਖਣੀ ਤੂੰ ਕਦੇ ਵੀ ਵਾਹਿਗੁਰੂ ਪਰਮਾਤਮਾ ਦੇ ਦਰ ਤੇ ਨਹੀਂ ਪਹੁੰਚ ਸਕੇਗਾ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ, ਮਨ ਕੀ ਮੈਲ ਨਾ ਉਤਰੇ ਇਹ ਬਿਧ ਜੇ ਲੱਖ ਯਤਨ ਕਰਾਏ। ਮਨ ਭਾਉਂਦੇ ਤੀਰਥ ਤੇ ਚਲਾ ਜਾ। ਦੇਖੋ ਇਹ ਜਿਹੜਾ ਕਾਸ਼ੀ ਜਾਂ ਤੁਸੀਂ ਬਨਾਰਸ ਕਹਿੰਦੇ ਨਾ, ਇਹਦਾ ਬਹੁਤ ਵੱਡਾ ਇੱਕ ਧਾਰਮਿਕ ਸਥਾਨ ਹੈ। ਤੇ ਜਿਹੜਾ ਬਜ਼ੁਰਗ ਹੋ ਜਾਂਦਾ ਨਾ, ਅੱਜ ਬਜ਼ੁਰਗਾਂ ਦੀ ਗਿਣਤੀ ਜਾ ਕੇ ਦੇਖ ਲੈਣਾ ਬਨਾਰਸ ਦੇ ਵਿੱਚ ਜ਼ਿਆਦਾ ਹੈ। ਉਹ ਕਹਿੰਦੇ ਨੇ ਕਿ ਜਿਹੜਾ ਇੱਥੇ ਆ ਕੇ ਮਰੂਗਾ ਨਾ, ਉਸ ਨੂੰ ਸਵਰਗ ਮਿਲੇਗਾ। ਤੇ ਜਿਹੜਾ ਮਤਲਬ ਉੱਥੇ ਇੱਕ ਆਰਾ ਲੱਗਿਆ, ਇੱਕ ਖੂਹ ਹੈ, ਖੂਹ ਦੇ ਵਿੱਚ ਇੱਕ ਆਰਾ ਲੱਗਿਆ ਹੈ ਤੇ ਉੱਪਰੋਂ ਉਸ ਖੂਹ ਦੇ ਉੱਪਰ ਛਾਲ ਮਾਰ ਕੇ ਜੋ ਮਰ ਜਾਂਦਾ ਹੈ, ਇਸ ਤੋਂ ਪਹਿਲਾਂ ਜਿਤਨਾ ਵੀ ਉਹਦੇ ਕੋਲ ਜ਼ਮੀਨ ਜਾਇਦਾਦ ਧਨ ਦੌਲਤ ਪੈਸਾ ਹੈ, ਉਹ ਸਾਰਾ ਕੁਝ ਬ੍ਰਾਹਮਣ ਨੂੰ ਦਾਨ ਕਰਕੇ ਜੇ ਮਰਦਾ ਹੈ ਤਾਂ ਉਹ ਸਿੱਧਾ ਉਹਦੇ ਵਾਸਤੇ ਸਵਰਗ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਵਤ ਧਰਾਏ। ਕਰਵਤ ਨਾਮੇ ਆਰਾ, ਉਹ ਵੀ ਆਪਣੇ ਉੱਪਰ ਧਰਾ ਲਵੇ, ਆਪਣੇ ਆਪ ਨੂੰ ਚਿਰਾ ਲਵੇ, ਆਪਣੇ ਆਪ ਦੇ ਟੋਟੇ ਕਰਵਾ ਲਵੇ। ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਵਤ ਧਰਾਏ, ਤਾਂ ਵੀ ਇਸ ਦੇ ਮਨ ਦੀ ਜਿਹੜੀ ਮੈਲ ਹੈ ਉਹ ਕਦੇ ਦੂਰ ਨਹੀਂ ਹੋ ਸਕਦੀ ਤੇ ਕਦੇ ਇਸ ਨੂੰ ਵਾਹਿਗੁਰੂ ਦਾ ਪਿਆਰ ਨਹੀਂ ਮਿਲ ਸਕਦਾ। ਫਿਰ ਬਜ਼ੁਰਗਾਂ ਦੀ ਬੇਪੱਤੀ ਕਿਉਂ ਹੁੰਦੀ ਹੈ? ਇਹ ਨਾ ਸਮਝਣਾ ਕਿ ਬੇਪੱਤੀ ਅੱਜ ਹੋਣ ਲੱਗੀ ਹੈ। ਚੀਨ ਦੇ ਵਿੱਚ ਨਾ ਇੱਕ 6000 ਸਾਲ ਪੁਰਾਣੀ ਖੱਲ ਮਿਲੀ ਹੈ। ਉਸ ਖੱਲ ਦੇ ਉੱਪਰ ਲਿਖਿਆ ਹੋਇਆ ਹੈ ਕਿ ਜਿਹੜੇ ਅੱਜ ਦੇ ਬੱਚੇ ਹੈਗੇ ਨੇ ਉਹ ਮਾਪਿਆਂ ਨੂੰ ਦੁਰਕਾਰਦੇ ਨੇ, ਮਾਪਿਆਂ ਨੂੰ ਫਟਕਾਰਦੇ ਨੇ, ਮਾਪਿਆਂ ਨੂੰ ਦੂਰੋਂ ਦੂਰੇ ਕਰਦੇ ਨੇ, ਮਾਪਿਆਂ ਦੀ ਸੇਵਾ ਨਹੀਂ ਕਰਦੇ ਤੇ ਅੱਜ ਦੇ ਬੱਚੇ ਨਲਾਇਕ ਹੋ ਗਏ ਨੇ। ਇਹਦਾ ਮਤਲਬ ਹੈ ਅੱਜ ਤੋਂ 6000 ਸਾਲ ਪਹਿਲਾਂ ਵੀ ਆਹੀ ਹਾਲ ਸੀ। ਪਰ ਇੱਕ ਗੱਲ ਹੈ ਆ ਜਿਹੜੇ ਬਿਰਧ ਆਸ਼ਰਮ ਬਣੇ ਨੇ ਨਾ, ਇਹ ਪੱਛਮ ਦੀ ਰੀਤ ਹੈ ਜੋ ਸਾਡੇ ਦੇਸ਼ ਵਿੱਚ ਵੀ ਆ ਕੇ ਬਣੇ ਨੇ। ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਨੇ ਬੜੇ ਪਿਆਰੇ ਸ਼ਬਦ ਕਹੇ ਨੇ। ਉਹ ਕਹਿੰਦੇ ਨੇ, ਕਾਮਣ ਕਾਮਣ ਆਰੀਏ ਕੀਤੋ ਕਾਮਣ ਕੰਤ ਪਿਆਰੇ, ਜੰਮੇ ਸਾਈਂ ਵਿਸਾਰਿਆ ਵਿਆਹਿਆ ਮਾਂ ਪਿਓ ਵਿਸਾਰਿਆ। ਕਾਮਣ ਆਰੀਏ ਦਾ ਮਤਲਬ ਇਹ ਹੈ ਜਾਦੂ ਟੂਣਾ ਕਰਨਾ। ਜਿਹੜੇ ਆਮ ਆਪਣੇ ਘਰ ਹੈਗੇ ਨਾ, ਇਹਨਾਂ ਘਰਾਂ ਦੇ ਵਿੱਚ ਜਦੋਂ ਦੇਖੋ, ਮੈਨੂੰ ਮਾਫ ਕਰਨਾ, ਮੈਂ ਵੀ ਧੀਆਂ ਭੈਣਾਂ ਵਾਲਾ, ਨੂੰਹਾਂ ਧੀਆਂ ਵਾਲਾ, ਪਰ ਜੋ ਗੁਰਬਾਣੀ ਨੇ ਕਿਹਾ ਨਾ, ਮੈਂ ਆਪ ਦੇ ਸਾਹਮਣੇ ਉਹ ਰੱਖਾਂਗਾ, ਜੋ ਗੁਰਮਤਿ ਦਾ ਸਿਧਾਂਤ ਹੈ। ਜਿਹੜੀਆਂ ਨੂੰਹਾਂ ਘਰ ਦੇ ਵਿੱਚ ਆ ਕੇ ਤੇ ਆਪਣੇ ਪਤੀ ਨੂੰ ਵਸ ਵਿੱਚ ਕਰਨਾ ਚਾਹੁੰਦੀਆਂ ਨੇ, ਫਿਰ ਉਹ ਜਾਦੂ ਟੂਣਿਆਂ ਦਾ, ਕਾਲੇ ਇਲਮਾਂ ਦਾ ਓਟ ਆਸਰਾ ਲੈਂਦੀਆਂ ਨੇ, ਫਿਰ ਉਹ ਪਖੰਡੀਆਂ ਦੇ ਕੋਲ ਜਾਂਦੀਆਂ ਨੇ ਤੇ ਉਹ ਸਮਝ ਲਓ ਆਪਣੇ ਗੁਰੂ ਤੋਂ, ਆਪਣੇ ਪਰਮੇਸ਼ਰ ਤੋਂ ਟੁੱਟ ਗਈਆਂ ਨੇ। ਕਾਮਣ ਕਾਮਣ ਆਰੀਏ ਕੀਤੋ ਕਾਮਣ ਕੰਤ ਪਿਆਰੇ। ਕੰਤ ਫਿਰ ਵਸ ਵਿੱਚ ਕਿਵੇਂ ਹੁੰਦਾ? ਇਹ ਸਾਰਾ ਕੁਝ ਗੁਰਮਤਿ ਦੱਸਦੀ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ ਨਾ, ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ। ਤਾਂ ਅੱਗੇ ਨਾਲ ਉੱਤਰ ਦਿੰਦੇ ਨੇ, ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਪੈਣੇ ਵੇਸ ਕਰ ਤਾਂ ਵਸ ਆਵੇ ਕੰਤ। ਇਹ ਕੰਤ ਵੀ ਵਸ ਵਿੱਚ ਆ ਜਾਂਦਾ ਹੈ ਤੇ ਸਾਰਿਆਂ ਦਾ ਕੰਤ ਵਾਹਿਗੁਰੂ ਹੈ, ਸਾਰਿਆਂ ਦਾ ਪਤੀ ਵਾਹਿਗੁਰੂ ਹੈ, ਉਹ ਵੀ ਵਸ ਵਿੱਚ ਆ ਜਾਂਦਾ। ਇਹ ਗੁਣਾਂ ਦੀ ਬਦੌਲਤ ਨਿਮਰਤਾ ਹੋਵੇ। ਤੇ ਖਮਣ ਦਾ ਅਰਥ ਇਹ ਹੁੰਦਾ ਕੌੜੇ ਲਫ਼ਜ਼ਾਂ ਨੂੰ, ਅਗਰ ਮੰਨ ਲਓ ਘਰ ਦੇ ਵਿੱਚ ਮਾਂ ਪਿਓ ਨੇ ਜਿਵੇਂ ਕੌੜੇ ਵਚਨ ਬੋਲੇ ਤੇ ਬੱਚੇ ਬਰਦਾਸ਼ਤ ਕਰਦੇ ਨੇ, ਸੱਸ ਤੇ ਸਹੁਰੇ ਦੇ ਵੀ ਕੌੜੇ ਵਚਨ ਬੋਲੇ ਹੋਏ ਨੂੰਹਾਂ ਧੀਆਂ ਨੂੰ ਬਰਦਾਸ਼ਤ ਕਰਨੇ ਚਾਹੀਦੇ। ਨਿਮਣ ਸੋ ਅੱਖਰ ਖਮਣ ਗੁਣ ਜਿਹਬਾ ਮਣੀਆਂ ਮੰਤ, ਜ਼ਬਾਨ ਦੇ ਉੱਪਰ ਮਿੱਠੇ ਬੋਲ ਹੋਣ। ਇਹ ਤ੍ਰੈ ਭੈਣੇ ਵੇਸ ਕਰ ਤਾਂ ਬਸ ਆਏਗਾ। ਅੱਛਾ, ਫਿਰ ਅੱਗੇ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਨੇ, ਕਾਮਣ ਕਾਮਣ ਆਰੀਏ ਕੀਤੋ ਕਾਮਣ ਕੰਤ ਪਿਆਰੇ, ਜੰਮੇ ਸਾਈਂ ਵਿਸਾਰਿਆ। ਜਦੋਂ ਇਹ ਬੱਚਾ ਜੰਮਦਾ ਹੈ ਨਾ, ਉਦੋਂ ਜਨਮਦਿਆਂ ਤਾਂ ਇਹ ਵਾਹਿਗੁਰੂ ਨੂੰ ਭੁਲਾ ਜਾਂਦਾ, ਕਿਉਂਕਿ ਜੋ ਦੁਨੀਆ ਮੇਂ ਇਕਰਾਰ ਬਸਰ ਸਭ ਭੂਲ ਗਿਆ, ਜੋ ਉਧਰ ਕਹਿ ਕੇ ਚਲਾ ਥਾ ਉਹ ਇਧਰ ਭੂਲ ਗਿਆ। ਉੱਥੇ ਵਾਹਿਗੁਰੂ ਦੀ ਰਜ਼ਾ ਵਿੱਚ ਚੱਲ ਰਿਹਾ ਸੀ ਤੇ ਇਸ ਨੇ ਵਾਅਦਾ ਕੀਤਾ ਸੀ, ਹੇ ਵਾਹਿਗੁਰੂ ਮੈਂ ਤੇਰੀ ਰਜ਼ਾ ਦੇ ਵਿੱਚ ਚੱਲਾਂਗਾ, ਪਰ ਜਿਵੇਂ ਸੰਸਾਰ ਦੇ ਵਿੱਚ ਮਾਇਆ ਦੀ ਹਵਾ ਲੱਗੀ ਤਾਂ ਉਹ ਸਾਰਾ ਕੁਝ ਭੁੱਲ ਗਿਆ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਜਿੱਥੇ ਅਗਨ ਭਖੇ ਫੜ ਹਾਰੇ, ਊਰਧ ਮੁਖ ਮਹਾ ਗੁਬਾਰੇ, ਸਾਸ ਸਾਸ ਸੰਭਾਲੇ ਕਰਤਾ, ਉੱਥੇ ਖਸਮ ਛਡਾਏ ਲਿਆ, ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਇਹ ਮਹਾਰਾਜ ਦੀ ਬਾਣੀ ਸਾਨੂੰ ਸਮਝਾਉਂਦੀ ਹੈ।
ਤਾਂ ਇਸ ਲਈ ਫਿਰ ਅੱਗੇ ਕਹਿੰਦੇ ਨੇ ਭਾਈ ਗੁਰਦਾਸ ਜੀ, ਸੁੱਖਾਂ ਸੁੱਖ ਵਿਵਾਹਿਆ ਮਾਂ ਪਿਓ ਸੌਣ ਸੰਜੋਗ ਵਿਚਾਰੇ। ਬੜੇ ਸਗਨ ਮਨਾ ਮਨਾ ਕੇ, ਬੜੀਆਂ ਮਿੰਨਤਾਂ ਕਰਕੇ, ਬੜੀਆਂ ਅਰਦਾਸਾਂ ਕਰਕੇ, ਸੁੱਖਾਂ ਸੁੱਖ ਸੁੱਖ ਕੇ ਆਪਣੇ ਪੁੱਤ ਨੂੰ ਮਾਪਿਆਂ ਨੇ ਵਿਆਹਿਆ। ਤੇ ਜਦੋਂ ਘਰ ਦੇ ਵਿੱਚ ਨੂੰਹ ਆਈ ਤਾਂ ਉਦੋਂ ਨੂੰਹ ਪੁੱਤ ਦਾ ਮੇਲ ਵੇਖ ਅੰਗ ਨਾ ਮਾਵਨ ਮਾਂ ਪਿਓ ਵਾਰੇ। ਮਾਂ ਪਿਓ ਆਪਣੇ ਨੂੰਹ ਤੇ ਪੁੱਤ ਦਾ ਪਿਆਰ ਵੇਖ ਕੇ ਬੜੇ ਖੁਸ਼ ਹੁੰਦੇ ਨੇ ਤੇ ਆਪਣੇ ਅੰਗਾਂ ਦੇ ਵਿੱਚ ਨਹੀਂ ਮਾਉਂਦੇ। ਪਰ ਅੱਗੋਂ ਕੀ ਹੁੰਦਾ ਹੈ? ਨੂੰਹ ਨਿਤ ਮੰਤ ਕੁਮੰਤ ਦੇ, ਮਾਂ ਪਿਓ ਛੱਡ ਵੱਡੇ ਹਤਿਆਰੇ। ਨੂੰਹ ਜਿਹੜੀ ਹੈ ਕੁਮੰਤਰ ਦਿੰਦੀ ਹੈ, ਕਹਿੰਦੀ ਦੇ ਮਾਂ ਪਿਓ ਤੇਰੇ ਹਤਿਆਰੇ ਨੇ, ਇਹ ਬੜੇ ਜ਼ਾਲਮ ਨੇ, ਇਹਨਾਂ ਨੂੰ ਛੱਡ ਦੇ। ਫਿਰ ਕੀ ਹੁੰਦਾ ਹੈ? ਵੱਖ ਹੋਵੇ ਪੁੱਤ ਰੰਨ ਲੈ, ਮਾਂ ਪਿਓ ਦੇ ਉਪਕਾਰ ਵਿਸਰ। ਇਹ ਮੈਂ ਆਪਣੇ ਕੋਲ ਨਹੀਂ ਕਹਿ ਰਿਹਾ, ਇਹ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੇ। ਫਿਰ ਉਹ ਕੀ ਕਰਦਾ ਹੈ? ਵੱਖ ਹੋਵੇ ਪੁੱਤ ਰੰਨ ਲੈ, ਮਾਂ ਪਿਓ ਦੇ ਪਰ ਉਪਕਾਰ ਵਿਸਾਰੇ। ਆਪਣੀ ਔਰਤ ਨੂੰ ਲੈ ਕੇ ਵੱਖਰਾ ਹੋ ਜਾਂਦਾ ਹੈ ਤੇ ਮਾਂ ਪਿਓ ਦੇ ਕੀਤੇ ਹੋਏ ਪਰ ਉਪਕਾਰਾਂ ਨੂੰ ਭੁਲਾ ਦਿੰਦਾ ਹੈ। ਤੇ ਫਿਰ ਲੋਕਾਚਾਰ ਹੋਏ ਵੱਡੇ ਕੁਚਾਰੇ। ਇਹੋ ਜਿਹੇ ਜਿਹੜੇ ਬੱਚੇ ਨੇ ਨਾ, ਕੁਚਾਰੇ ਦਾ ਅਰਥ ਹੁੰਦਾ ਹੈ ਆਚਾਰਹੀਣ, ਇਖਲਾਕਹੀਣ, ਕਰੈਕਟਰਹੀਣ ਉਹ ਸਾਬਤ ਹੁੰਦੇ ਨੇ, ਕਿਉਂਕਿ ਕਰੈਕਟਰ ਦਾ ਦਾਇਰਾ ਇੰਨਾ ਕੁ ਨਹੀਂ ਹੈ। ਕਰੈਕਟਰ ਦਾ ਦਾਇਰਾ ਬਹੁਤ ਵੱਡਾ ਚੌੜਾ ਹੈ, ਉਸ ਦੇ ਵਿੱਚ ਬਹੁਤ ਕੁਛ ਆ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਫਿਰ ਇੱਕ ਪੌੜੀ ਦੇ ਵਿੱਚ ਹੋਰ ਕਿਹਾ, ਉਹ ਕਹਿੰਦੇ ਨੇ ਮਾਂ ਪਿਓ ਪਰ ਹਰ ਸੁਣੇ ਵੇਦ ਨਾ ਜਾਣੇ ਕਥਾ ਕਹਾਣੀ। ਮਾਂ ਪਿਓ ਮੰਨ ਲਓ ਘਰ ਦੇ ਵਿੱਚ ਰੋ ਰਹੇ ਨੇ, ਤੜਫ ਰਹੇ ਨੇ, ਉਹਨਾਂ ਨੂੰ ਪਾਣੀ ਨਹੀਂ ਮਿਲਿਆ, ਉਹਨਾਂ ਨੂੰ ਬਸਤਰ ਨਹੀਂ ਮਿਲੇ, ਉਹਨਾਂ ਨੂੰ ਦਵਾਈ ਨਹੀਂ ਮਿਲੀ, ਤੇ ਕੋਈ ਕਵੇ ਮੈਂ ਜਾ ਕੇ ਵੇਦ ਦਾ ਇੱਥੇ ਅਰਥ ਧਾਰਮਿਕ ਗ੍ਰੰਥਾਂ ਦੀ ਕਥਾ ਕਹਾਣੀਆਂ ਸੁਣ ਲਵਾਂ, ਗੁਰਦੁਆਰੇ ਚਲਾ ਜਾਵਾਂ, ਮੰਦਿਰ ਚਲਾ ਜਾਵਾਂ, ਮਸਜਿਦ ਚਲਾ ਜਾਵਾਂ, ਤਾਂ ਉਸ ਦੀ ਨਮਾਜ਼ ਪ੍ਰਵਾਨ ਨਹੀਂ ਹੈ, ਉਸ ਦੀ ਪੂਜਾ ਪ੍ਰਵਾਨ ਨਹੀਂ ਹੈ, ਉਸ ਦਾ ਗੁਰਦੁਆਰੇ ਵਿੱਚ ਮੱਥਾ ਟੇਕਿਆ ਪ੍ਰਵਾਨ ਨਹੀਂ ਹੈ, ਕਿਉਂਕਿ ਘਰ ਦੇ ਵਿੱਚ ਮਾਂ ਪਿਓ ਰੋ ਰਹੇ ਨੇ। ਹਾਂ, ਜੇ ਕੋਈ ਬੀਬੀ, ਭੈਣ ਜਾਂ ਪੁੱਤਰ ਇਸ ਵਾਸਤੇ ਗੁਰਦੁਆਰੇ ਨਹੀਂ ਆਇਆ ਕਿ ਉਹਨੇ ਆਪਣੇ ਬਜ਼ੁਰਗਾਂ ਨੂੰ ਦਵਾਈ ਦੇਣੀ ਹੈ, ਉਹਨੇ ਆਪਣੇ ਬਜ਼ੁਰਗਾਂ ਦੀ ਸਾਫ਼ ਸਫਾਈ ਕਰਨੀ ਹੈ, ਇਸ ਗੱਲ ਨੂੰ ਮੁੱਖ ਰੱਖਦੇ ਹੋਇਆਂ ਤਾਂ ਸੱਚ ਜਾਣਿਓ, ਸਭ ਤੋਂ ਪਹਿਲਾਂ ਹਾਜ਼ਰੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਉਸੇ ਬੱਚੇ ਦੀ ਲੱਗਣੀ ਹੈ। ਮਾਂ ਪਿਓ ਪਰ ਹਰ ਸੁਣੇ ਵੇਦ ਨਾ ਜਾਣੇ ਕਥਾ ਕਹਾਣੀ। ਮਾਂ ਪਿਓ ਪਰ ਹਰ ਕਰੇ ਤਪ ਬਣ ਖੰਡ ਖੁੱਲਾ ਫਿਰੇ ਬਿਬਾਣੀ। ਮਾਂ ਪਿਓ ਪਰ ਹਰ ਕਰੇ ਪੂਜ ਦੇਵੀ ਦੇਵ ਨਾ ਸੇਵ ਸਮਾਣੀ। ਮਾਂ ਪਿਓ ਪਰ ਹਰ ਨਾਵਣਾ 68 ਤੀਰਥ ਘੁੰਮਣ ਵਾਣੀ। ਮਾਂ ਪਿਓ ਪਰ ਹਰ ਕਰੇ ਦਾਨ ਬੇਈਮਾਨ ਅਗਿਆਨ ਪ੍ਰਾਣੀ। ਮਾਂ ਪਿਓ ਪਰ ਹਰ ਵਰਤ ਕਰ ਮਰ ਮਰ ਜੰਮੇ ਸੁਰਤ ਫਲਾਣੀ। ਗੁਰ ਪਰਮੇਸ਼ਰ ਸਾਰ ਨ ਜਾਣੀ। ਮੈਂ ਸਾਰਿਆਂ ਦੀ ਵਿਆਖਿਆ ਨਹੀਂ ਕਰ ਸਕਾਂਗਾ ਕਿਉਂਕਿ ਮੇਰੇ ਕੋਲ ਸਮਾਂ ਬਹੁਤ ਘੱਟ ਹੈ। ਤਾਂ ਜਿਹੜੇ ਬੱਚੇ ਇਸ ਤਰ੍ਹਾਂ ਦੇ ਨੇ ਨਾ, ਉਹ ਸਮਝੋ ਨਾ ਗੁਰੂ ਨੂੰ ਜਾਣਦੇ ਨੇ ਤੇ ਨਾ ਰੱਬ ਨੂੰ ਜਾਣਦੇ ਨੇ। ਉਹ ਰੱਬ ਤੋਂ, ਗੁਰੂ ਤੋਂ, ਧਰਮ ਤੋਂ ਉਹ ਬਹੁਤ ਦੂਰ ਨੇ, ਜਿਹੜੇ ਬੱਚੇ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰਦੇ। ਤਾਂ ਸਾਧ ਸੰਗਤ ਜੀ, ਮੈਂ ਇੱਥੇ ਆਪ ਜੀ ਨੂੰ ਇੱਕ ਦੋ ਉਦਾਹਰਨਾਂ ਦੇ ਦੇਵਾਂ। ਜਿਸ ਤਰ੍ਹਾਂ ਕਿ ਬਾਬਾ ਭਾਈ ਭਗਤ ਪ੍ਰਹਿਲਾਦ ਜੀ ਬਾਰੇ ਆਇਆ ਨਾ ਗੁਰੂ ਗ੍ਰੰਥ ਸਾਹਿਬ ਵਿੱਚ, ਰਾਮ ਜਪੋ ਜੀ ਐਸੇ ਐਸੇ ਧਰੁਵ ਪ੍ਰਹਿਲਾਦ ਜਪਿਓ ਹੋ ਜੈਸੇ। ਆਪ ਨੂੰ ਪਤਾ ਹੈ ਕਿ ਭਗਤ ਪ੍ਰਹਿਲਾਦ ਨੂੰ ਉਹਦੇ ਪਿਤਾ ਹਰਨਾਕਸ਼ ਨੇ ਕਿਤਨੇ ਦੁੱਖ ਤੇ ਤਸੀਹੇ ਦਿੱਤੇ ਸਨ। ਮੈਂ ਸਾਰੀ ਕਥਾ ਨਹੀਂ ਸੁਣਾ ਰਿਹਾ, ਪਰ ਅਖੀਰ ਤੇ ਜਦੋਂ ਨਰਸਿੰਘ ਨੇ ਅਵਤਾਰ ਧਾਰਨ ਕੀਤਾ ਤੇ ਉਹਦੇ ਬਾਪ ਨੂੰ ਚੀਰ ਫਾੜ ਕੇ ਉਹਨੇ ਮਾਰ ਦਿੱਤਾ, ਤਾਂ ਫਿਰ ਉਸ ਵੇਲੇ ਭਗਤ ਪ੍ਰਹਿਲਾਦ ਦੇ ਕੰਧੇ ਦੇ ਉੱਪਰ ਹੱਥ ਰੱਖ ਕੇ ਭਗਵਾਨ ਕਹਿੰਦਾ ਏ, ਘਬਰਾ ਨਾ, ਮੈਂ ਤੇਰੇ ਬਾਪ ਨੂੰ ਨਰਕਾਂ ਦੇ ਵਿੱਚ ਭੇਜ ਰਿਹਾ ਤੇ ਤੈਨੂੰ ਸਵਰਗਾਂ ਦੇ ਵਿੱਚ। ਉਸ ਵੇਲੇ ਠਾਹ ਮਾਰ ਕੇ ਰੋ ਪਿਆ ਭਗਤ ਪ੍ਰਹਿਲਾਦ। ਕਹਿਣ ਲੱਗੇ, ਜੀ ਕਿਉਂ, ਮੈਂ ਤੇਰੇ ਨਾਲ ਕੋਈ ਜ਼ਿਆਦਤੀ ਕੀਤੀ ਹੈ? ਕਹਿੰਦਾ, ਹਾਂ, ਮੇਰੇ ਨਾਲ ਬਹੁਤ ਜ਼ਬਰਦਸਤੀ ਹੋਈ ਹੈ, ਮੇਰੇ ਬਾਪ ਨੂੰ ਸਵਰਗਾਂ ਦੇ ਵਿੱਚ ਭੇਜ ਦਿੱਤਾ ਜਾਵੇ ਔਰ ਮੈਨੂੰ ਨਰਕਾਂ ਦੇ ਵਿੱਚ ਭੇਜਿਆ ਜਾਵੇ ਤਾਂ ਮੇਰੇ ਨਾਲ ਇਨਸਾਫ ਹੋਵੇਗਾ। ਸਾਧ ਸੰਗਤ ਜੀ, ਮੈਂ ਇੱਥੇ ਨਰਕ ਤੇ ਸੁਰਗ ਦੀ ਗੱਲ ਕਰ ਰਿਹਾ, ਠੀਕ ਹੈ, ਪਰ ਇਹ ਨਰਕ ਸੁਰਗ ਜਿਸ ਤਰ੍ਹਾਂ ਭਾਰਤੀ ਸੰਸਕ੍ਰਿਤੀ ਦੇ ਵਿੱਚ ਹੈਗੇ ਨੇ ਨਾ, ਉਸ ਤਰ੍ਹਾਂ ਦੇ ਨਹੀਂ ਨੇ। ਕਦੀ ਆਪਾਂ ਕਥਾ ਕਰਾਂਗੇ ਨਰਕ ਤੇ ਸੁਰਗ ਦੀ, ਗੁਰਮਤਿ ਅਨੁਸਾਰ ਫਿਰ ਜਾਣਾਂਗੇ ਗੁਰਮਤਿ ਅਨੁਸਾਰ ਨਰਕ ਕੀ ਹੈ ਤੇ ਸੁਰਗ ਕੀ ਹੈ। ਇਹ ਉਹਨਾਂ ਦੀ ਰੀਤੀ ਦੇ ਮੁਤਾਬਕ ਫਿਲਹਾਲ ਮੈਂ ਆਪ ਨੂੰ ਦੱਸ ਰਿਹਾ ਤੇ ਮੈਂ ਆਪਣੇ ਵਿਸ਼ੇ ਦੇ ਵਿੱਚ ਰਵਾਂ, ਇਸ ਵਾਸਤੇ ਸਾਧ ਸੰਗਤ ਜੀ ਮੈਂ ਇਸ ਦੀ ਵਿਆਖਿਆ ਨਹੀਂ ਕਰਾਂਗਾ। ਹੁਣ ਦੂਸਰੀ ਵੱਡੀ ਉਦਾਹਰਨ, ਇਸ ਤੋਂ ਵੱਡੀ ਉਦਾਹਰਨ ਹੋਰ ਦੁਨੀਆ ਦੇ ਇਤਿਹਾਸ ਵਿੱਚ ਨਹੀਂ ਮਿਲੇਗੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਝਿੜਕਾਂ ਮਾਰਦੇ ਨੇ ਉਹਨਾਂ ਦੇ ਪਿਤਾ ਬਾਬਾ ਕਾਲੂ ਜੀ, ਔਰ ਕਦੀ ਉਹਨਾਂ ਦੇ ਕੋਮਲ ਗੱਲ੍ਹਾਂ ਦੇ ਉੱਪਰ ਚਪੇੜਾਂ ਵੀ ਮਾਰ ਦਿੰਦੇ, ਆਪ ਨੂੰ ਪਤਾ ਹੈ। ਤੇ ਬਾਬਾ ਨਾਨਕ ਜੀ ਆਪਣੇ ਬਾਪ ਦੀਆਂ ਚਪੇੜਾਂ ਖਾ ਕੇ ਤੇ ਸਿਰ ਨੀਵਾਂ ਕਰਦੇ ਨੇ, ਕਦੇ ਆਪਣੇ ਬਾਪ ਦੇ ਸਾਹਮਣੇ ਸਿਰ ਉੱਚਾ ਨਹੀਂ ਕਰਦੇ ਤੇ ਉਹਨਾਂ ਦੇ ਕੋਲ ਸਾਰੀ ਜ਼ਿੰਦਗੀ ਝਿੜਕਾਂ ਖਾਂਦੇ ਨੇ ਤੇ ਚਪੇੜਾਂ ਖਾਂਦੇ ਨੇ। ਜਦੋਂ ਬਾਬਾ ਕਾਲੂ ਜੀ ਅੰਤਮ ਸਮੇਂ ਇਸ ਸੰਸਾਰ ਤੋਂ ਵਿਦਾਇਗੀ ਲੈਣ ਲੱਗੇ, ਉਸ ਵੇਲੇ ਉਸ ਨੂੰ ਪਤਾ ਲੱਗਿਆ ਕਿ ਉਹ ਕਾਲੂ ਤੂੰ ਤਾਂ ਸਾਰੀ ਜ਼ਿੰਦਗੀ ਭੁੱਲਿਆ ਰਿਹਾ, ਤੂੰ ਦੇਖਿਆ ਨਹੀਂ ਸਾਰੀ ਦੁਨੀਆ ਦਾ ਸਿਰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਹੁੰਦਾ ਏ, ਉਹਨਾਂ ਦੀ ਉਸਤਤੀ ਵਿੱਚ ਹੁੰਦਾ ਏ, ਪਰ ਤੇਰੀ ਜ਼ਬਾਨ ਉਹਨਾਂ ਨੂੰ ਝਿੜਕਣ ਤੇ ਤੇ ਤੇਰੇ ਹੱਥ ਉਹਨਾਂ ਨੂੰ ਕੋਮਲ ਗੱਲਾਂ ਉੱਪਰ ਥੱਪੜ ਮਾਰਨ ਤੇ ਹੁੰਦੇ ਨੇ। ਤਾਂ ਉਸ ਵੇਲੇ ਉਹਦੀ ਅੱਖਾਂ ਵਿੱਚੋਂ ਤ੍ਰਿਪ ਤ੍ਰਿਪ ਪਾਣੀ ਆ ਗਿਆ ਤੇ ਕਿਹਾ, ਮੈਂ ਤੁਹਾਡੇ ਚਰਨਾਂ ਨੂੰ ਸਪਰਸ਼ ਕਰਨਾ ਚਾਹੁੰਦਾ, ਮੈਨੂੰ ਸਪਰਸ਼ ਕਰ ਲੈਣ ਦੇ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਚਰਨਾਂ ਨੂੰ ਪਿੱਛਾ ਕਰ ਲਿਆ ਤੇ ਆਖਿਆ, ਨਹੀਂ, ਇੱਕ ਜਗ੍ਹਾ ਮੈਂ ਵੀ ਰੱਖਣੀ ਸੀ ਜਿੱਥੇ ਮੈਂ ਬਾਪ ਨੂੰ ਬਾਪ ਕਹਿ ਸਕਾਂ, ਜਿੱਥੇ ਮੈਂ ਬਾਪ ਦੀਆਂ ਝਿੜਕਾਂ ਖਾ ਸਕਾਂ, ਜਿੱਥੇ ਮੈਂ ਬਾਪ ਦੀਆਂ ਚਪੇੜਾਂ ਖਾ ਸਕਾਂ। ਇੱਕ ਥਾਂ ਮੈਂ ਬਚਾ ਕੇ ਰੱਖਣਾ ਸੀ, ਸੋ ਮੈਂ ਰੱਖਣ ਦਾ ਯਤਨ ਕੀਤਾ ਹੈ। ਤੂੰ ਮੇਰਾ ਸਤਿਕਾਰਯੋਗ ਬਾਪ ਹੈ। ਕਿਤਨੀ ਵੱਡੀ ਗੱਲ ਕੀਤੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੇ, ਇਹ ਸਾਡੇ ਬੱਚਿਆਂ ਨੂੰ ਸਮਝਾਉਣ ਵਾਸਤੇ ਹੈ। ਇਸ ਤੋਂ ਵੱਡੀਆਂ ਉਦਾਹਰਣਾਂ ਕਿਧਰੇ ਵੀ ਦੁਨੀਆ ਦੇ ਵਿੱਚ ਨਹੀਂ ਮਿਲਣਗੀਆਂ। ਆਪਣੇ ਮਾਪਿਆਂ ਦਾ ਸਤਿਕਾਰ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਸਾਧ ਸੰਗਤ ਜੀ, ਇੱਥੇ ਮੈਂ ਨਾ ਇੱਕ ਹੋਰ ਵੱਡਾ ਇਤਿਹਾਸ ਹੈ, ਲੇਕਿਨ ਮੈਂ ਆਪ ਜੀ ਨੂੰ ਥੋੜੇ ਜਿਹੇ ਸੰਖੇਪ ਜਿਹੇ ਸ਼ਬਦਾਂ ਦੇ ਵਿੱਚ ਸੁਣਾਵਾਂਗਾ। ਇੱਕ ਹਰੀਚੰਦ ਰਾਜਾ ਸੀ, ਉਹਦੇ ਬਾਰੇ ਨਾ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਕਈ ਜਗ੍ਹਾ ਤੇ ਆਇਆ, ਹਰੀਚੰਦ ਦਾਨ ਕਰੇ ਦਸ ਦੇਵੇ, ਬਿਨ ਗੁਰ ਅੰਤ ਨਾ ਪਾਏ ਅਭੇਵੇ। ਜਾਂ ਤਿਨ ਹਰੀਚੰਦ ਪ੍ਰਿਥਵੀ ਪਤ ਰਾਜੇ, ਕਾਗਦ ਕੀਮ ਨਾ ਪਾਈ, ਔਗਣ ਜਾਣੇ ਤਾਂ ਪੁੰਨ ਕਰੇ ਕਿਉਂ ਕਿਉਂ ਨਿਖਾਸ ਵਿਕਾਈ। ਨਿਖਾਸ ਕਹਿੰਦੇ ਨੇ ਮੰਡੀ ਨੂੰ, ਉਸ ਬਾਜ਼ਾਰ ਨੂੰ ਜਿਸ ਬਾਜ਼ਾਰ ਦੇ ਵਿੱਚ ਗੁਲਾਮਾਂ ਨੂੰ, ਪਸ਼ੂਆਂ ਨੂੰ ਵੇਚਿਆ ਤੇ ਖਰੀਦਿਆ ਜਾਂਦਾ ਹੈ। ਪਹਿਲੇ ਦੀ ਇਹ ਪ੍ਰਥਾ ਹੈ, ਬੰਦਿਆਂ ਨੂੰ ਵੇਚਿਆ ਤੇ ਖਰੀਦਾ ਜਾਂਦਾ ਸੀ। ਸਾਧ ਸੰਗਤ ਜੀ, ਉਸ ਨੂੰ ਕਹਿੰਦੇ ਨੇ ਨਿਖਾਸ। ਉਸ ਨਿਖਾਸ ਦੇ ਵਿੱਚ, ਉਸ ਬਾਜ਼ਾਰ ਦੇ ਵਿੱਚ, ਉਸ ਮੰਡੀ ਦੇ ਵਿੱਚ ਹਰੀਚੰਦ ਰਾਜਾ ਵਿਕਿਆ। ਹੁਣ ਇਹਦੀ ਬੜੀ ਲੰਬੀ ਚੌੜੀ ਕਹਾਣੀ ਹੈ, ਮੈਂ ਥੋੜਾ ਜਿਹਾ ਆਪ ਨੂੰ ਸੰਖੇਪ ਵਿੱਚ ਦੱਸਦਾ ਕਿ ਇਹਦੇ ਕੋਲ ਨਾ ਇਹ ਦਾਨ ਕਰਦਾ ਸੀ ਤੇ ਇੰਦਰ ਦਾ ਕਹਿੰਦੇ ਸਿੰਘਾਸਨ ਡੋਲਣ ਲੱਗ ਪਿਆ। ਤਾਂ ਉਹਨੇ ਵਿਸ਼ਵਾਮਿੱਤਰ ਨੂੰ ਭੇਜਿਆ, ਉਹ ਬ੍ਰਾਹਮਣ ਬਣ ਕੇ ਆਇਆ। ਕਹਿਣ ਲੱਗਾ, ਜੀ ਦਾਨ ਮੈਨੂੰ ਵੀ ਚਾਹੀਦਾ ਹੈ, ਦੇਵੇਂਗਾ ਦਾਨ? ਕਹਿਣ ਲੱਗਾ, ਜੀ ਦੇਵਾਂਗਾ। ਕਹਿਣ ਲੱਗੇ, ਸਾਰਾ ਰਾਜ ਭਾਗ ਮੈਨੂੰ ਦੇ ਦੇ। ਉਹਨੇ ਕਿਹਾ, ਜੀ ਲੈ ਲੈ। ਫਿਰ ਕਹਿੰਦਾ, ਜੀ ਮੈਨੂੰ ਸੋਨਾ ਦੇ। ਤਾਂ ਉਹਨੇ ਕਿਹਾ, ਸੋਨੇ ਦੇ ਖਜ਼ਾਨੇ ਵਿੱਚ ਹੱਥ ਪਾਇਆ ਨਾ, ਤਾਂ ਉਸ ਵੇਲੇ ਉਹ ਕਹਿੰਦਾ, ਇਹ ਤਾਂ ਰਾਜ ਬਾਗ ਦੇ ਵਿੱਚ ਆ ਗਿਆ ਏ, ਤੂੰ ਮੈਨੂੰ ਸੋਨਾ ਹੁਣ ਕਿਵੇਂ ਦੇਵੇਂਗਾ? ਉਹਨੇ ਕਿਹਾ, ਜੀ ਮੇਰਾ ਤਨ ਹੈ। ਤਾਂ ਉਹਨੇ ਉਹਨੂੰ ਵੇਚ ਦਿੱਤਾ। ਨਿਖਾਸ ਦੇ ਵਿੱਚ ਜਾ ਕੇ ਉਸ ਮੰਡੀ ਵਿੱਚ, ਉਸ ਬਾਜ਼ਾਰ ਵਿੱਚ ਵੇਚਿਆ। ਜਿਸ ਨੇ ਖਰੀਦਿਆ ਸੀ ਉਸ ਨੇ ਉਹਦੀ ਸ਼ਮਸ਼ਾਨ ਘਾਟ ਦੇ ਵਿੱਚ ਡਿਊਟੀ ਲਗਾਈ।
ਤੇ ਫਿਰ ਉਦੋਂ ਬਾਅਦ ਜਿਹੜਾ ਵਿਸ਼ਵਾਮਿੱਤਰ ਸੀ, ਇਸ ਨੇ ਸੱਪ ਬਣ ਕੇ ਤੇ ਜਿਹੜੀ ਇਹਦੀ ਰਾਣੀ ਸੀ ਤਾਰਾ ਲੋਚਨ, ਉਸ ਦੇ ਕੋਲ ਇੱਕ ਪੁੱਤਰ ਸੀ, ਉਸ ਪੁੱਤਰ ਨੂੰ ਡੱਸ ਲਿਆ ਤੇ ਉਸ ਨੂੰ ਵੀ ਮਾਰ ਦਿੱਤਾ। ਫਿਰ ਇਸ ਦੀ ਜਿਹੜੀ ਰਾਣੀ ਸੀ, ਉਹ ਆਪਣੇ ਪੁੱਤ ਦੀ ਲਾਸ਼ ਚੁੱਕ ਕੇ ਤੇ ਸ਼ਮਸ਼ਾਨ ਘਾਟ ਦੇ ਵਿੱਚ ਜਾਂਦੀ ਏ ਤੇ ਉਹਦਾ ਸਾਹਮਣੇ ਪਤੀ ਖੜਾ ਹੁੰਦਾ ਹੈ ਹਰੀਚੰਦ। ਉਹਨੂੰ ਕਹਿੰਦੀ ਹੈ, ਮੈਂ ਸੰਸਕਾਰ ਕਰਨਾ ਹੈ, ਮੈਨੂੰ ਸੰਸਕਾਰ ਕਰਨ ਦੇ। ਉਹ ਕਹਿਣ ਲੱਗਾ, ਮੇਰੇ ਮਾਲਕ ਦਾ ਹੁਕਮ ਹੈ ਕਿ ਕਰ ਲੈਣਾ, ਟੈਕਸ ਲੈਣਾ। ਉਹ ਕਹਿੰਦਾ ਕਿ ਮੇਰੇ ਕੋਲ ਤਾਂ ਕੁਛ ਹੈ ਨਹੀਂ, ਅੱਜ ਤੇਰੇ ਕੋਲ ਵੀ ਕੁਛ ਨਹੀਂ ਤੇ ਮੈਂ ਵੀ ਭਿਖਾਰਨ ਬਣ ਗਈ ਹਾਂ, ਮੇਰੇ ਕੋਲ ਵੀ ਕੁਛ ਨਹੀਂ, ਮੈਂ ਕਿਵੇਂ ਦਾਨ ਦੇਵਾਂ ਤੈਨੂੰ? ਤਾਂ ਫਿਰ ਸੰਗਤ ਜੀ, ਉਸ ਨੇ ਵਿਚਾਰੀ ਨੇ ਆਪਣੀ ਅੱਧੀ ਸਾੜੀ ਫਾੜ ਕੇ ਕੰਧ ਨੂੰ ਦਿੱਤੀ ਕਿ ਵੀ ਆਹ ਲੈ ਲੈ, ਮੈਨੂੰ ਸੰਸਕਾਰ ਕਰਨ ਦੇ। ਬ੍ਰਾਹਮਣ ਇਹ ਸਾਰੀਆਂ ਚੀਜ਼ਾਂ ਨੂੰ ਹੱਸ ਹੱਸ ਕੇ ਵੇਖਦਾ ਰਿਹਾ, ਕਿੱਡਾ ਪੱਥਰ ਦਿਲ ਹੋਵੇਗਾ ਉਹ। ਮਹਾਰਾਜ ਦੀ ਬਾਣੀ ਕਹਿੰਦੀ, ਜੈਸਾ ਸੇਵੇ ਤੈਸਾ ਹੋਏ। ਜਿਉਂ ਜਿਹੀ ਦੀ ਸੇਵਾ ਕੋਈ ਕਰਦਾ ਨਾ, ਉਹ ਜਿਹਾ ਬਣ ਜਾਂਦਾ ਏ। ਪੱਥਰਾਂ ਨੂੰ ਪੂਜ ਪੂਜ ਕੇ, ਐ ਬ੍ਰਾਹਮਣਾ, ਤੂੰ ਪੱਥਰ ਬਣ ਗਿਆ ਏ, ਤੇਰੇ ਅੰਦਰ ਦਿਲ ਨਹੀਂ ਰਿਹਾ। ਸਾਧ ਸੰਗਤ ਜੀਓ, ਮੈਂ ਇੱਕ ਬੇਨਤੀ ਕਰਾਂ ਕਿ ਆਪ ਜੀ ਨੇ ਹੁਣੇ ਸੁਣਿਆ ਹੀ ਹੈ, ਇਸੇ ਮਹੀਨੇ ਦੀ ਆ 2 ਦਿਨ ਪਹਿਲਾਂ ਦੀ ਗੱਲ ਹੈ, 2-4 ਦਿਨ ਦੀ, ਇੱਕ ਸੰਦੀਪ ਸਿੰਘ ਜੀ ਸੰਨੀ, ਜੋ ਤੁਹਾਡਾ ਕੌਮੀ ਸੂਰਮਾ ਹੈ, ਜੋ ਤੁਹਾਡੇ ਪੰਥ ਦਾ ਸੂਰਮਾ ਹੈ, ਸੰਗਤ ਜੀਓ, ਉਹਦੇ ਉੱਪਰ ਤਿੰਨ ਬੰਦੇ ਭਾਵੇਂ ਜੇਲ੍ਹ ਦੇ ਵਿੱਚ ਹਮਲਾ ਕਰਦੇ ਨੇ ਔਰ ਉਸ ਦੇ ਨਾਲ ਮਾਰ ਕੁਟਾਈ ਕਰਦੇ ਨੇ, ਔਰ ਉਸ ਤੋਂ ਬਾਅਦ ਜਦੋਂ ਪੁਲਿਸ ਵਾਲੇ ਜੋ 20 ਜਣੇ ਇਕੱਠੇ ਹੋ ਕੇ ਉਸ ਦੇ ਨਾਲ ਮਾਰ ਕੁਟਾਈ ਕਰਦੇ ਨੇ, ਮੈਂ ਕਹਿੰਦਾ ਉੱਥੇ ਔਰੰਗਜ਼ੇਬ ਦੀ ਰੂਹ ਵੀ ਹੋਵੇ ਤਾਂ ਉਹ ਕੰਬ ਜਾਵੇ, ਜੇ ਸੂਬਾ ਸਰਹੰਦ ਵਜ਼ੀਰ ਖਾਨ ਦੀ ਰੂਹ ਹੋਵੇ ਤਾਂ ਉਹ ਵੀ ਰੋ ਪਵੇ, ਜਿਤਨਾ ਜ਼ੁਲਮ ਉਹਦੇ ਉੱਪਰ ਆਇਆ 2 ਦਿਨ ਪਹਿਲਾਂ। ਉਹਨੇ ਫਿਰ ਕਹਿੰਦੇ ਨੇ ਇਸ ਦੀਆਂ ਚੀਕਾਂ ਕਢਾ ਦਿੱਤੀਆਂ ਜਾਵਣ, ਤਾਂ ਉਸ ਨੇ ਕਿਹਾ ਕਿ ਚੀਕਾਂ ਤਾਂ ਤੁਸੀਂ ਨਹੀਂ ਕਢਾ ਸਕਦੇ, ਮੈਂ ਗੁਰੂ ਕਲਗੀਧਰ ਪਾਤਸ਼ਾਹ ਦਾ ਸਿੰਘ ਹਾਂ। ਪਰ ਉਹਨਾਂ ਨੇ ਜੋ ਜ਼ੁਲਮ ਕੀਤਾ ਨਾ, ਇਹੋ ਜਿਹੇ ਜ਼ੁਲਮ ਸਾਧ ਸੰਗਤ ਜੀ ਮੈਂ ਦੱਸ ਵੀ ਨਹੀਂ ਸਕਦਾ, ਮੇਰੀ ਜ਼ਬਾਨ ਲੜਖੜਾਉਂਦੀ ਹੈ ਤੇ ਕੋਈ ਵੀ ਨਹੀਂ ਦੱਸ ਸਕਦਾ ਜਿਤਨੇ ਉਹਦੇ ਉੱਪਰ ਜ਼ੁਲਮ ਕੀਤੇ। ਪਰ ਜਦੋਂ ਉਹ ਬਾਹਰ ਉਸ ਦੀ ਡਾਕਟਰੀ ਹੋਣੀ ਸੀ, ਬਾਹਰ ਲਿਆਂਦਾ, ਤਾਂ ਉਹ ਸੂਰਬੀਰ ਯੋਧੇ ਨੇ ਫਿਰ ਉੱਥੇ ਬੋਲੇ ਸੋ ਨਿਹਾਲ ਦਾ ਜੈਕਾਰਾ ਲਾਇਆ। ਕਿ ਆਪ ਜੀ ਪੰਥ ਦਾ ਦਰਦ ਰੱਖਦੇ ਹੋ ਤਾਂ ਇੱਕ ਜੈਕਾਰਾ ਬੁਲਾ ਦਿਓ ਸਰਦਾਰ ਸੰਦੀਪ ਸਿੰਘ ਸੰਨੀ ਜੀ ਦੇ ਨਾਮ।
ਬੋਲੇ ਸੋ ਨਿਹਾਲ।
ਸਤਿ ਸਾਧ ਸੰਗਤ ਜੀ, ਉਸਨੇ ਕਿਹਾ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਹਾਂ ਤੇ ਤੁਸੀਂ ਮੇਰੀਆਂ ਚੀਕਾਂ ਨਹੀਂ ਕਢਾ ਸਕਦੇ। ਉਹ ਆਪਣੀ ਜ਼ੁਬਾਨ ਤੋਂ ਲਾਸਟ ਤੱਕ ਵਾਹਿਗੁਰੂ ਵਾਹਿਗੁਰੂ ਕਹਿੰਦਾ ਰਿਹਾ, ਧੰਨ ਗੁਰੂ ਨਾਨਕ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦਾ ਰਿਹਾ। ਸਾਧ ਸੰਗਤ ਜੀ, ਇੱਕ ਨਾ ਕਵੀ ਨੇ ਕਿਹਾ, ਰੋਇਆ ਰੁੱਖ ਕੁਹਾੜੇ ਦੇ ਵਿੱਚ ਵੇਖ ਦਸਤਾ, ਟੁੱਕ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ। ਮੁਰਦਾ ਰੋ ਪਿਆ ਦਗੇ ਦੀ ਦੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਫੁੱਲਵਰ ਰੋ ਪਈ ਮਾਲਣ ਹੱਥ ਦੇਖ ਸੂਈ, ਛੇਕ ਫੁੱਲਾਂ ਨੂੰ ਪਾਇਆ ਤਾਂ ਆਪਣੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਗਰ ਦੇ ਟੋਟਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਤਾਂ ਆਪਣੇ ਨੇ। ਉਹ ਗੰਗੂ ਤੇ ਸੁੱਚਾ ਨੰਦ ਆਪਣੇ ਸੀ ਨਾ, ਤੇ ਸੰਦੀਪ ਸਿੰਘ ਸੰਨੀ ਸਾਹਿਬ ਨੂੰ ਜਿਨ੍ਹਾਂ ਨੇ ਦੁੱਖ ਦਿੱਤਾ, ਉਹ ਸਾਰੇ ਆਪਣੇ ਬੈਠੇ ਹੋਏ ਸਨ। ਉਹਨਾਂ ਆਪਣਿਆਂ ਨੇ ਜ਼ੁਲਮ ਕੀਤਾ, ਰੱਜ ਕੇ ਜ਼ੁਲਮ ਕੀਤਾ। ਤੋ ਸਾਧ ਸੰਗਤ ਜੀ, ਕੋਈ ਕਹਿੰਦਾ ਨਾ ਉਹ ਪਹਿਲੇ ਵਾਲੇ ਸੂਰਮੇ ਸੀਗੇ, ਹੁਣ ਤਾਂ ਇਹ ਸੂਰਮੇ ਨਹੀਂ ਹੁੰਦੇ। ਇਹ ਕੱਲ੍ਹ ਦੀ ਗੱਲ ਹੈ, ਦੇਖ ਲਓ, ਅਜੇ ਵੀ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਐਸੇ ਸੂਰਬੀਰ ਨੇ ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਹਾਏ ਸ਼ਬਦ ਨਹੀਂ ਨਿਕਲਵਾ ਸਕਿਆ ਤੇ ਉਹ ਵਾਹਿਗੁਰੂ ਵਾਹਿਗੁਰੂ ਕਹਿੰਦਾ। ਤੋ ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਬੇਨਤੀ ਕਰਾਂ ਕਿ ਅਸੀਂ ਵਿਚਾਰ ਕਰ ਰਹੇ ਸੀ, ਜੀਵਤ ਪਿਤਰ ਨ ਮਾਨੈ ਕੋਊ, ਮੂਏ ਸਰਾਧ ਕਰਾਈ। ਇਹ ਜਿਹੜਾ ਬ੍ਰਾਹਮਣ ਹੈ, ਇਹ ਕਿਤਨਾ ਪੱਥਰ ਦਿਲ ਹੈ। ਤੇ ਇਹ ਨਾ ਸਮਝਣਾ ਅਸੀਂ ਪੱਥਰ ਦਿਲ ਨਹੀਂ, ਅਸੀਂ ਪੱਗਾਂ ਵਾਲੇ ਵੀ ਪੱਥਰ ਦਿਲ ਹੋ ਸਕਦੇ ਹਾਂ, ਅਸੀਂ ਵੀ ਬ੍ਰਾਹਮਣ ਹੋ ਸਕਦੇ ਹਾਂ। ਕਦੋਂ? ਜਦੋਂ ਅਸੀਂ ਦਾਨ ਦੀ ਮੰਗ ਕਰੀਏ। ਮੰਨ ਲਓ ਸਾਧ ਸੰਗਤ ਜੀ, ਕਿਸੇ ਦੀ ਮ੍ਰਿਤੂ ਹੋ ਜਾਂਦੀ ਹੈ, ਤਾਂ ਕੋਈ ਗ੍ਰੰਥੀ ਸਿੰਘ ਅਗਰ ਇਹ ਕਵੇ ਜਾਂ ਜਿਹੜੇ ਸ਼ਰਧਾਲੂ ਨੇ ਉਹ ਕਹਣ, ਆ ਤੁਹਾਨੂੰ ਅਸੀਂ ਮਰੇ ਦੇ ਨਾਮ ਤੇ ਬਿਸਤਰਾ ਦੇ ਰਹੇ ਹਾਂ, ਮਰੇ ਦੇ ਨਾਮ ਤੇ ਕੱਪੜੇ ਦੇ ਰਹੇ ਹਾਂ, ਉਹਦੇ ਵਿੱਚ ਜੋੜਾ ਪਾ ਕੇ ਤੇ ਮਹਾਰਾਜ ਦੇ ਅਗਾੜੀ ਲਿਆ ਕੇ ਰੱਖ ਦਿੰਦੇ। ਤੁਸੀਂ ਗ੍ਰੰਥੀ ਸਿੰਘ ਨੂੰ, ਮੈਂ ਕਹਿੰਦਾ, ਕਾਰਾਂ ਦਿਓ, ਕੋਠੀਆਂ ਦਿਓ, ਬੰਗਲੇ ਦਿਓ, ਪਰ ਮਰਿਆਂ ਦੇ ਨਾਮ ਤੇ ਨਹੀਂ। ਉਹ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਕਿਉਂ ਗਵਾਉਂਦੇ ਪਏ ਆ? ਤੁਸੀਂ ਵੱਧ ਤੋਂ ਵੱਧ ਸੇਵਾ ਕਰੋ ਗ੍ਰੰਥੀ ਸਿੰਘ ਦੀ, ਪਰ ਮਰਿਆਂ ਦੇ ਨਾਮ ਤੇ ਕਦੀ ਨਾ ਦਿਓ। ਤਾਂ ਫਿਰ ਤੁਸੀਂ ਆਪੇ ਬ੍ਰਾਹਮਣ ਬਣਾ ਰਹੇ ਹੋ ਤੇ ਸਾਡੇ ਗ੍ਰੰਥੀ ਸਿੰਘ ਆਪੇ ਬ੍ਰਾਹਮਣ ਬਣ ਰਹੇ। ਸਾਧ ਸੰਗਤ ਜੀ, ਇੱਥੇ ਲਾਲਚ ਤੋਂ ਬਗੈਰ ਸੇਵਾ ਅਸੀਂ ਕਰੀਏ ਤੇ ਗੁਰਮਤਿ ਨੂੰ ਮੁੱਖ ਰੱਖਦੇ ਹੋਇਆਂ, ਤਾਂ ਸਾਡੀ ਸੇਵਾ ਸਫਲ ਹੈ। ਮੈਂ ਕੀਰਤਨੀਏ ਸਿੰਘਾਂ ਨੂੰ ਬੇਨਤੀ ਕਰਾਂਗਾ ਕਿ ਮੈਂ 30 ਮਿੰਟ ਦੀ ਕਥਾ ਕੀਤੀ ਹੈ, ਜ਼ਿਆਦਾ ਨਹੀਂ ਕੀਤੀ, ਇਸ ਲਈ ਮੇਰੇ ਕੋਲੋਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ, ਤੇ ਇਹ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤਾਂ ਕਿ ਮੈਂ ਗੁਰਮਤਿ ਦੇ ਬੋਲ ਬੋਲਣ ਲੱਗਿਆਂ
ਕਦੇ ਸੰਕੋਚ ਨਾ ਕਰਾਂ। ਉਹ ਗੱਲ ਵੱਖਰੀ ਏ, ਗੁਰਮਤਿ ਦੇ ਬੋਲ ਕਿਸੇ ਨੂੰ ਚੰਗੇ ਲੱਗਦੇ ਹਨ ਤੇ ਕਿਸੇ ਨੂੰ ਚੰਗੇ ਨਹੀਂ ਲੱਗਦੇ, ਤੇ ਇਹੋ ਜਿਹੇ ਕਥਾ ਵਾਚਕਾਂ ਨੂੰ ਬਹੁਤ ਸਾਰੇ ਲੋਕ ਪ੍ਰਵਾਨ ਵੀ ਨਹੀਂ ਕਰਦੇ। ਪਰ ਮੈਨੂੰ ਕੋਈ ਲਾਲਚ ਨਹੀਂ, ਮੈਨੂੰ ਇੱਕੋ ਇੱਕ ਲਾਲਚ ਹੈ, ਮੈਂ ਪੰਥ ਦਾ ਕਰਜ਼ਾਈ ਹਾਂ ਤੇ ਮੈਂ ਯਤਨ ਕਰਦਾ, ਕਰਜ਼ਾ ਤੇ ਭਾਵੇਂ ਨਹੀਂ ਉਤਰ ਸਕਦਾ ਪੰਥ ਦਾ, ਸਾਡੇ ਸਾਰਿਆਂ ਦੇ ਉੱਪਰ ਕਰਜ਼ਾ ਹੈ ਪੰਥ ਦਾ, ਸਾਡਾ ਰੋਮ ਰੋਮ ਕਰਜ਼ਾਈ ਹੈ ਪੰਥ ਦਾ, ਪਰ ਸਾਡੇ ਮਨ ਦੇ ਵਿੱਚ ਪੰਥ ਦੇ ਪ੍ਰਤੀ ਦਰਦ ਜ਼ਰੂਰ ਹੋਣਾ ਚਾਹੀਦਾ ਹੈ। ਸਾਧ ਸੰਗਤ ਜੀ, ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।